ਹੈਲੋ ਗਾਇਸ, ਇਹ ਆਪਣਾ ਛੇਵਾਂ ਵਲੌਗ ਆ। ਕੱਲ੍ਹ ਆਪਾਂ ਗੰਨੇ ਵੱਢ ਲਏ, ਅੱਜ ਟਰਾਲੀ 'ਚ ਲੱਦੇ ਹੋਏ ਨੇ। ਆਪਾਂ ਚੱਲੇ ਆਂ ਦੁਸਾਂਝ ਕਢਾਉਣ ਤੇ ਮਿਲਦੇ ਆਂ ਤੁਹਾਨੂੰ ਘਲਾੜੇ ਤੇ ਜਾ ਕੇ। ਲਓ ਜੀ, ਆਪਾਂ ਘਲਾੜੇ ਤੇ ਪਹੁੰਚ ਚੁੱਕੇ ਆਂ। ਆਹ ਆਪਣਾ ਟਰੈਕਟਰ ਖੜਾ ਇੱਧਰ। ਇੱਧਰ ਆ ਗੰਨੇ ਆ, ਪਾਪਾ ਜੀ ਲਾ ਰਹੇ ਨੇ ਘਲਾੜੇ ਵਿੱਚ। ਇੱਥੇ ਗੰਨੇ ਲੱਗਦੇ ਆ, ਇੱਥੋਂ ਦੀ ਬਾਅਦ ਚ ਜੂਸ ਨਿਕਲਦਾ। ਇੱਥੇ ਝੋਖਾ ਲਾਉਂਦੇ ਆ, ਇੱਥੇ ਗਰਮ ਹੋ ਕੇ ਗੁੜ ਬਣਦਾ ਏ ਬਾਅਦ ਚ। ਆਹ ਸ਼ੱਕਰ ਬਣੀ ਪਈ ਆ, ਉਧਰ ਗੁੜ ਬਣਿਆ ਪਿਆ ਗਾ। ਦੇਖ ਸਕਦੇ ਹੋ। ਹੁਣ ਆਪਾਂ ਹੀ ਭਾਪੇ ਵਰਗਿਆਂ ਨਾਲ ਗੰਨੇ ਲਾਉਣੇ ਆ। ਤੁਹਾਨੂੰ ਦਿਖਾਉਣਾ ਹੀ ਸੀਗਾ ਮਾੜਾ ਜਿਹਾ ਭਾਈ ਕਿਵੇਂ ਗੰਨੇ ਗੁੰਨੇ ਲਾਉਂਦੇ ਆ ਤੇ ਕਿਵੇਂ ਜੂਸ ਨਿਕਲਦਾ ਏ। ਦੇਖ ਸਕਦੇ ਹੋ। ਚਲੋ ਆਪਾਂ ਵੀ ਲਾਉਂਦੇ ਆ ਭਾਪੇ ਜੀ ਨਾਲ ਗੰਨੇ। ਚਲੋ ਮਿਲਦੇ ਆ ਅਗਲੇ ਵਲੌਗ 'ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਆ ਅਗਲੇ ਵਲੌਗ 'ਚ।